ਉਹ ਆਪਣੀ ਦੇਬੀ ਆਪਣੀ ਗਰਾਉਂਡ ਦੇ ਵਿੱਚ ਬਹੁਤ ਖੁਸ਼ੀ ਦਾ ਮੌਲਾ ਜੀ ਬਹੁਤ ਖੁਸ਼ੀ ਆ ਅਸੀਂ ਮੈਡਲ ਲੈ ਕੇ ਆਏ ਆ ਇਹ ਸਰਦਾਰ ਸ਼ਾਮ ਸਿੰਘ ਦੀ ਟਾਰੀ ਆ ਜੀ ਇਹ ਬੇ ਬਹੁਤ ਮਾਣ ਵਾਲੀ ਗੱਲ ਹੈ ਅਸੀਂ ਇਸ ਪਿੰਡ ਉੱਠ ਕੇ ਅਸੀਂ ਇਸ ਮਕਾਮ ਤੇ ਪਹੁੰਚੇ ਆ ਅੱਜ ਅਹੀਂ ਵਿਸ਼ੇਲੀ ਮੈਡਲ ਲੈ ਕੇ ਆਏ ਆ ਤੇ ਇਦਾਂ ਹੀ ਗਾਂ ਹੀ ਮੈਡਲ ਲੈ ਕੇ ਆਵਾਂਗੇ ਤੇ ਟਾਰੀ ਗਰਾਉਂਡ ਸਹੀਂ ਇਦਾਂ ਹੀ ਆਡਾ ਸਮਾਤੋਂ ਦਰੋਗੇ ਅਜੀ ਪਿੰਡ ਵਾਲਿਆਂ ਨੂੰ ਤੁਹਾਡਾ ਸਵਾਗਤ ਕੀਤਾ ਜਾਂਦਾ ਕਿੰਨਾ ਖੁਸ਼ੀ ਹੋ ਰਹੀ ਹੈ ਜੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਮୋ ਜਿਆਦੇ ਖੁਸ਼ੀ ਹੈ ਜੀ ਇਹ ਖੁਸ਼ੀ ਹਰ ਵਾਰੀ ਮਿਲਦੀ ਹੈ ਜੀ ਪਿਛਲੇ ਅਸੀਂ ਕੌਨਵੈਲਸ ਦੇ ਗੇਮਾਂ ਜੋ ਮੈਡਲ ਲੈ ਕੇ ਆਏ ਸੀ 올림픽 ਚ ਮੈਡਲ ਲੈ ਕੇ ਆਏ ਸੀ ਅੱਜ ਅਸੀਂ ਇਸੇ ਜਿਹੇ ਟੋਪੀ ਚ ਮੈਡਲ ਲੈ ਕੇ ਆਏ ਆ ਤੇ ਹਮ ਹਰ ਸਮਾਂ ਇਦਾਂ ਹੀ ਹਾਨੂੰ ਸਨਮਾਨਤ ਮਿਲਦਾ ਵਾ ਕਿਾਨੂੰ ਬਹੁਤ ਖੁਸ਼ੀ ਆ ਜੀ ਇਹ ਚੀਜ਼ ਉਹਨਾਂ ਨੇ ਤੁਹਾਨੂੰ ਦੇ ਵਿੱਚ ਗਰਾਊਂਡ ਵਾਸਤੇ ਕੀ ਤੁਹਾਡਾ ਦਿੱਕਤ ਪਾਏਗਾ ਗਰਾਊਂਡ ਦਾ ਪ੍ਰਾਲਾ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਅਸੀਂ ਜਿਹੜੇ ਆਪਣੇ ਸਪੋਰਟਸ ਮੰਤਰੀਆ ਮੀਟੇਰ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ ਕਿ ਸਾਡੀ ਜਿਹੜੀ ਗਰਾਊਂਡ ਆ ਉਹ ਗਰਾਸ ਦੀ ਗਰਾਊਂਡ ਆ ਤੇ ਸਾਨੂੰ ਐਕਸਟਰਫ ਦਿੱਤੀ ਜਾਵੇ ਜਿਹੜੇ ਸਾਡੇ ਪਲੇਅਰ ਆ ਉਹਨਾਂ ਜਿਹੜਾ ਬੇਸਿਕ ਆ ਉਹ ਥੋੜਾ ਸਟਰੋਂਗ ਹੋਵੇ ਤੇ ਸਾਡੇ ਪਿੰਡ ਦੇ ਵਿੱਚੋਂ ਕਾਫੀ ਬੱਚੇ ਨੇ ਜਿਹੜੇ ਇਸ ਟਾਈਮ ਅਕੈਡਮੀਆਂ ਦੇ ਵਿੱਚ ਖੇਡ ਰਹੇ ਨੇ ਤੇ ਉਹ ਇਸ ਟਾਈਮ ਨੂੰ ਲੱਗਦਾ ਕਿ ਨੈਕਸਟ ਉਹ ਨੈਸ਼ਨ ਦੇ ਵਿੱਚ ਦੂਰ ਜਾਣਗੇ ਤੇ ਮੈਡਲ ਲੈ ਕੇ ਆਉਣਗੇ ਨੌਜਵਾਨਾਂ ਨੂੰ ਕੀ ਅਪੀਲ ਨੌਜਵਾਨਾਂ ਨੂੰ ਇਹੋ ਪਿਛਲੇ ਆ ਜੀ ਨਸ਼ਿਆਂ ਤੋਂ ਦੂਰ ਰਹਿਣਾ ਵੱਧ ਤੋਂ ਵੱਧ ਗਰਾਊਂਡ 'ਚ ਆਉਣ ਤੇ ਆਪਣੀ ਮਿਹਨਤ ਕਰਨ ਅੱਗੇ ਵਧਣਾ ਮੈਂ ਇਹੋ ਕਹਿਣਾ ਚਾਹੁੰਦਾ ਸਾਡੇ ਪਿੰਡ ਦੇ ਪਰਚੰਦ ਸਿੰਘ ਆ ਗੁਰਪ੍ਰੀਤ ਸਿੰਘ ਇਹ ਨਵੇਂ ਕੋਚ ਨੇ ਇੱਥੇ ਟੈਰੀ ਦੇ ਵਿੱਚ ਇਹ ਬੱਚਾ ਨੂੰ ਕੈਕਸ ਕਰਵਾ ਰਹੇ ਆ ਬਹੁਤ ਜ਼ਿਆਦਾ ਇਹਨਾਂ ਨੂੰ ਇਹਨਾਂ ਨੇ ਮਿਹਨਤ ਕਰਾਈ ਬੱਚਿਆਂ ਨੂੰ ਇਸ ਟਾਈਮ ਇਹਨਾਂ ਦੇ ਖਲਾਜ ਦੇ ਬੱਚੇ ਨੇ ਉਹ ਅਕੈਡਮੀ ਦੇ ਵਿੱਚ ਗਏ ਆ ਤੇ ਉਹ ਹਰ ਸਾਲ ਜਦੋਂ ਵੀ ਅਕੈਡਮੀ ਤੋਂ ਖੇਡ ਕੇ ਆਉਂਦੇ ਮੈਡਲ ਲੈ ਕੇ ਆਉਂਦੇ ਹੁਣ ਇਸ ਟਾਈਮ ਨੈਸ਼ਨ ਦੇ ਵਿੱਚ ਟੈਰੀ ਦੇ ਦੋ ਤਿੰਨ ਮੁੰਡੇ ਖੇਡਣ ਗਏ ਆ ਜੀ ਮੈਡਲ ਲੈ ਕੇ ਆਏ ਆ ਤੇ ਇਹਨਾਂ ਦੀ ਸਾਰੀ ਬਦੌਲਤ ਆ ਜਿਹੜੇ ਮਿਹਨਤ ਕਰਵਾ ਰਹੇ ਨੇ ਤੋਂ ਮੇਰੇ ਕੋ ਕਹਾਂ ਚਾਹੁੰਦਾ ਕਿ ਇਹ ਵੱਧ ਤੋਂ ਵੱਧ ਦੇ ਬੱਚਾ ਨੂੰ ਮਿਹਨਤ ਕਰਾਉਣ ਇਹ ਬੱਚੇ ਸਾਡੇ ਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੱਕ ਜਾਣ ਹੋਰਲੇ ਸਮੇਟ ਇੰਟਰਨੈਸ਼ਨਲ ਪਲੇਅਰ ਹੋਰ ਲੱਭਾਂਗੇ ਜੇ ਕਾਦੀਲ ਪੁੱਤਰ ਬਿਲਕੁਲ ਬਿਲਕੁਲ ਲੱਭਣਗੇ ਜੀ ਸਾਡੇ ਟਾਰੀ ਦੇ ਵਿੱਚ 100 ਪਲੱਸ ਬੱਚਾ ਆ ਰਿਹਾ ਆ ਕਿ ਕਿਹੜੇ ਦੇ ਵਿੱਚ ਤੇ ਕਾਫੀ ਹੁਨਰ ਬੱਚੇ ਨੇ ਟਾਰੀ ਦੇ ਤੇ ਸਾਨੂੰ ਹੋਰ ਦੋ ਤਿੰਨ ਸਲਾਂ ਦੇ ਵਿੱਚ ਸਾਨੂੰ ਬੱਚੇ ਜ਼ਰੂਰ ਇੰਡੀਆ ਟੀਮ ਦੇ ਵਿੱਚ ਮਿਲਣਗੇ ਤੇ ਆਪਣੇ ਬਰ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਭਾਈ ਦਾ ਸਵਾਗਤ ਕਰਦੇ ਮੈਂ ਅਮਰਜੀਤ ਸਿੰਘ ਸ਼ੰਦਾਹਾ ਕੀ ਕੋਚਾ ਟਾਰੀ ਅੱਜ ਹੀ ਚੈਂਪੀਅਨ ਟਰੋਫੀ ਏਸ਼ੀਅਨ ਚੈਂਪੀਅਨ ਟਰੋਫੀ ਜੇਤਨ ਤੇ ਜੂਰਾ ਸਿੰਘ ਦਾ ਪਿੰਡ ਆਉਣ ਤੇ ਸਵਾਗਤ ਕਰਦੇ ਆਂ ਮਿਲ ਕੇ ਸਵਾਗਤ ਕਰਦੇ ਆ ਸਾਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ੀ ਆ ਸਾਡੇ ਬੱਚੇ ਬਹੁਤ ਖੁਸ਼ ਨੇ ਅਸੀਂ ਇਹਨਾਂ ਦਾ ਪਿੰਡ ਪਹੁੰਚਦੇ ਨਿੱਘਾ ਸਵਾਗਤ ਕਰਦੇ ਆ ਸਾਨੂੰ ਬਹੁਤ ਖੁਸ਼ੀ ਆ ਇਸ ਟਾਈਮ ਸਾਡੇ ਕੋਲ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਾ ਸਾਡੇ ਕੋਲ ਇਨ੍ਹਾਂ ਗਰਾਉਂਡਾਂ ਦੇ ਵਿੱਚ ਆ ਔਰ ਮੇਹਾਂ 150 ਬੱਚਾ ਕਿਸੇ ਵੀ ਗਰਾਉਂਡ ਚ ਨਹੀਂ ਹੈਗਾ ਜਿਹੜਾ ਸਾਡੀ ਇਨ੍ਹਾਂ ਗਰਾਉਂਡਾਂ ਦੇ ਵਿੱਚ 150 ਬੱਚਾ ਖੇਡਦੇ ਆ ਉਹ ਇਨ੍ਹਾਂ ਸੀਨੀਅਰ ਜਿਹੜੇ ਜੋਗੇ ਹੋੜੀ ਨੇ ਜੋਰਾਜ ਆ ਸ਼ਮਸ਼ੀਰ ਆ ਇਨ੍ਹਾਂ ਦੀ ਉਦੌਦਤੀ ਆ ਇਸ ਸਮੇਂ-ਸਮੇਂ ਤੇ ਸਾਨੂੰ ਸਮਾਨ ਪ੍ਰੋਵਾਈਡ ਕਰਦੇ ਨੇ ਬੱਚਿਆਂ ਦੀ ਹੈਲਪ ਕਰਦੇ ਨੇ ਤੇ ਅਹੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਨਾਈ ਜਾ ਰਹੀ ਪਿੰਡ ਵਿੱਚ ਬਹੁਤ ਖੁਸ਼ੀ ਹੈ ਜੀ ਪਿੰਡ ਦੇ ਨਾਲ ਸਾਰੇ ਪਤਵੰਤੇ ਸੱਜਣ ਆਏ ਨੇ ਪਿੰਡ ਦਾ ਇਹਨਾਂ ਦਾ ਜੁਗਰਾਜ ਦਾ ਸਵਾਗਤ ਕਰਨ ਵਾਸਤੇ ਤੇ ਅਹੀਂ ਇਹਨਾਂ ਦਾ ਪਿੰਡ ਕਿੰਨੇ ਬਹੁਤ ਸਵਾਗਤ ਕਰਦੇ ਕੀ ਮੀ ਗ੍ਰਾਹ ਦੇ ਇਹਨਾਂ ਤੋਂ ਆਉਣ ਨੂੰ ਸਮਝੂ ਬਾਪੂ ਇਹਨਾਂ ਤੋਂ ਉਮੀਦ ਤੇ ਬਹੁਤ ਹੈ ਜੀ ਸਾਨੂੰ ਆਸਾਂ ਦੇ ਹੈਗੀਆਂ ਹੀ ਇਹਨਾਂ ਤੋਂ ਇਹ ਜਿੰਨੇ ਦੋ ਨੇ ਦੋਹਾਂ 'ਚ ਸਾਨੂੰ ਬਾਈ ਮਿਲਣ ਹਾਂਜੀ ਇਹ ਸਾਰੇ ਨੈਸ਼ਨਲ ਨਿਕਲ ਪਲੇਅਰ ਇੱਕ ਅੱਗੇ ਇਹਨਾਂ ਨੂੰ ਸਮਝਾਉਣ ਖੜਾਉਣ ਇਹਨਾਂ ਨੂੰ ਤੇ ਇਹਨਾਂ ਦੀ ਹੈਲਪ ਕਰਨ ਅਸੀਂ ਵੀ ਜਿੱਦਾਂ ਸਾਡੇ ਸੀਨੀਅਰ ਸਾਡੀ ਹੈਲਪ ਕਰਦੇ ਰਹੇ ਅਸੀਂ ਬੱਚਿਆਂ ਦੀ ਹੈਲਪ ਕਰਨਦੇ ਆ ਸਾਡੇ ਇੱਥੇ ਗਰਾਊਂਡ ਦੇ ਵਿੱਚ ਇਹੋ ਜਿਹਾ ਗਰਾਊਂਡ ਇਹ ਵੱਖਰੀ ਗਰਾਊਂਡ ਆ ਵੀ ਜਿਹਦੇ ਵਿੱਚ ਕਿਸੇ ਵੀ ਬੱਚੇ ਕੋ ਕੋਈ ਫੀਸ ਨਹੀਂ ਆ ਔਰ ਕੋਈ ਕਿਸੇ ਸਕੂਲ ਕੋ ਫੀਸ ਲਈ ਨਹੀਂ ਲੈਂਦੀ ਔਰ ਸਾਰਾ ਹੀ ਐਨ ਆਰ ਆਈ ਵੀਰ ਯਾਹੀ ਜੁਵਰਾਜ ਸ਼ਮਸ਼ੀਰ ਯਾਹੀ ਇਹ ਸਾਰੇ ਮਿਲ ਜੁਲ ਕੇ ਗਰਾਊਂਡ ਚਲਾਉਂਦੇ ਆ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਆਂ ਵੀ ਸਾਨੂੰ ਇਹ ਜਲਦੀ ਤੋਂ ਜਲਦੀ ਐਸਟੋਟਰਾਫ ਪੀਆ ਹੋਵੇ ਤਾਂ ਕਿ ਅਸੀਂ ਹੋਰ ਨੈਸ਼ਨਲ ਪਲੇਅਰ ਤਿਆਰ ਕਰ ਸਕੀਏ ਸਾਡੀ ਇਹ ਜਿਹੜੀ ਮੰਗ ਆ ਬਹੁਤ ਚਿਰ ਦੀ ਆ ਤੇ ਸਾਡੀ ਇਹ ਮੰਗ ਪ੍ਰਵਾਨ ਹੋਣੀ ਚਾਹੀਦੀ ਬਹੁਤ ਜਗ੍ਹਾ ਤੇ ਐਸਟੋਟਰਾਫ ਲੱਗ ਚੁੱਕੀ ਆ ਜਿੱਥੇ 30 ਦੀ 25-25 ਪਲੇਅਰ ਖੇਡਦੇ ਨੇ ਤੇ ਸਾਡੇ ਕੋਲ ਇੰਨੇ ਪਲੇਅਰ ਆ ਵੀ ਸਾਡੇ ਕੋਲ ਸਾਹਮਣੇ ਨਹੀਂ ਜਾਂਦੇ ਤੇ ਅਸੀਂ ਛੋਟੀ ਜੀ ਗਰਾਊਂਡ ਦੇ ਵਿੱਚ ਇੰਨੇ ਕਿੱਥੇ ਘਟਾ ਸਕੀਏ ਅਸੀਂ ਮੰਗ ਕਰਦੇ ਆਂ ਵੀ ਸਾਡੇ ਕੋਲ ਗਰਾਊਂਡ ਖੁੱਲੀ ਹੋਣੀ ਚਾਹੀਦੀ ਆ ਤੇ ਸਾਰੇ ਬੱਚਿਆਂ ਨੂੰ ਹਾਕੀ ਦੇ ਕੋਰਸ ਸਿਖਾ ਮੇਰਾ ਨਾਮ ਦੱਸ ਕੇ ਕੀ ਕਹਾਂ ਤੇਰੇ ਪਿੰਡ ਨਾਲ ਦੇ ਆ ਪੂਰਾ ਆਏ ਬਹੁਤ ਬਹੁਤ ਧੰਨਵਾਦ ਆਡਾ ਜੀ ਤੁਸੀਂ ਵੀ ਸਾਡੇ ਪਿੰਡ ਮੀਡੀਆ ਦੇ ਤੌਰ ਤੇ ਆਏ ਜੋ ਤੇ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ ਮੈਂ ਹਟਾਰੀ ਹਕੀਕੋ ਚ ਇੱਥੇ ਆਪਣੀ ਕੋਚਿੰਗ ਦੇ ਰਿਹਾ ਹਾਂ ਜੀ ਕਿ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਆ ਖੁਸ਼ੀ ਵਾਲੀ ਗੱਲ ਆ ਵੀ ਜਗਰਾ ਸਿੰਘ ਜੋ ਕਿ ਏਸ਼ੀਅਨ ਚੈਂਪੀਅਨ ਟਰੋਫੀ ਵਿੱਚ 골ਡ ਮੈਡਲ ਲੈ ਕੇ ਆਇਆ ਤੇ ਲਾਸਟ ਮਿੰਟਾਂ ਵਿੱਚ ਵੀ ਮੁਕਾਬਲਾ ਬਹੁਤ ਹੀ ਸਖਤ ਸੀ ਜੀ ਉਦੇ ਵਿੱਚ ਲਾਸਟ ਮਿੰਟਾਂ ਲਾਸਟ 7 ਮਿੰਟ ਰਹਿ ਗਏ ਜਿਹਦੇ ਵਿੱਚ ਜੁਗਰਾਤ ਸਿੰਘ ਨੇ ਗੋਲ ਕੀਤਾ ਜੀ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਲਾਸਟ ਗੋਲ ਵੀ ਜੁਗਰਾਤ ਸਿੰਘ ਦਾ ਆਇਆ ਚਲੋ ਟੀਮ ਸਾਰੀ ਦਾ ਜੋਰ ਲੱਗਾ ਚਲੋ ਲਾਸਟ ਗੋਲ ਇਹਦੇ ਸੇ ਆਇਆ ਜੀ ਤੇ ਬਹੁਤ ਹੀ ਜਿਆਦਾ ਮਾਣ ਵਾਲੀ ਗੱਲ ਹੈ ਜੀ ਦਾ ਸਾਡੇ ਜੋ ਅੱਜ ਜੁਗਰਾਤ ਸਿੰਘ ਜੀ ਇਥੇ ਥੰਟੀ ਨੇ ਅਟਾਰੀ ਹਾਕੀ ਗਰਾਊਂਡ ਦੇ ਸਿੱਧਾ ਵੀ ਇਹਨਾਂ ਦਾ ਨਿਗਾਸਵਾਦ ਦਿੱਤਾ ਗਿਆ ਜੀ ਅੱਜ ਕਿੰਨਾ ਕੁ ਫਕਰ ਦੇ ਕਿੰਨੀ ਬਿਜੀ ਦੀ ਮਹਿਰ ਆ ਲੱਗਦੇ ਤੁਸੀਂ ਦੇਖਿਆ ਹੀ ਹੈ ਜੀ ਇਹ ਅਟਾਰੀ ਦੇ ਵਿਆਹ ਵਾਲਾ ਮਾਹੌਲ ਹੈ ਜੀ ਸਾਡੇ ਹਰ ਵਾਰ ਹੁੰਦਾ ਹੈ ਜੀ ਜਦੋਂ ਬਰਮਿੰਗਮ ਦੇ ਵਿੱਚ ਕਾਮਨਵੈਲਥ ਗੇਮਸ ਦੇ ਵਿੱਚ ব্রੌਂਜ਼ ਮੈਡਲ ਲੈ ਕੇ ਆਏ ਉਦੋਂ ਵੀ ਇਹੋ ਜੀ ਤੇ ਹੁਣ ਲਾਸਟ ਟਾਈਮ ਜਦੋਂ ਕਮ ਮੀਨਿੰਗ ਕੌਲੰਪਿਕ ਦੇ ਵਿੱਚ ব্রੌਂਜ਼ ਮੈਡਲ ਆਇਆ ਜੀ ਉਦੋਂ ਵੀ ਸਾਡੇ ਵਿਆਹ ਵਾਲਾ ਮੌਲੀ ਬਹੁਤ ਜ਼ਿਆਦਾ ਖੁਸ਼ੀ ਆ ਜੀ ਤੇ ਇਹਨਾਂ ਜਗਰਾ ਸਿੰਘ ਦੀ ਆਉਣ ਦੀ ਖੁਸ਼ੀ ਦੇ ਵਿੱਚ ਸਾਨੂੰ ਐਨ ਆਰ ਆਈ ਵੀਰਾਂ ਨੇ ਇਹਦੀ ਜਿੱਤਣ ਦੀ ਖੁਸ਼ੀ ਦੇ ਵਿੱਚ 골ਡ ਮੈਡਲ ਦੀ ਖੁਸ਼ੀ ਦੇ ਵਿੱਚ ਸਾਨੂੰ ਐਨ ਆਰ ਆਈ ਵੀਰ ਨੇ ਲੋਕੀ ਸਾਨੂੰ ਸਮਾਨ ਫਰਾਈਡ ਕੀਤਾ 골ਕੀਪਰ ਦੀ ਕਿੱਟ ਹੈਗੀ ਤੇ 100 ਫੁੱਟ ਦਾ ਨੈਟ ਹੈਗਾ ਜੀ ਉਹਦੇ ਵਿੱਚ ਸਾਨੂੰ ਐਨ ਆਰ ਆਈ ਵੀਰ ਜਿਹੜੇ ਭੇਜਣ ਵਾਲੇ ਸਮਾਨ ਦੀ ਹਰ ਸਮੇ ਸਮੇ ਤੇ ਸਾਨੂੰ ਐਨਆਰਆਈ ਵੀਰ ਸਮਾਨ ਭੇਜਦੇ ਆ ਜੀ ਜਗਰਾਤ ਸਿੰਘ ਸੰਦੀਪ ਸਿੰਘ ਇਹਨਾਂ ਦੀ ਮਦਦ ਹੁੰਦੀ ਆ ਜੀ ਹੁਣ ਇਸ ਟਾਈਮ ਸਾਨੂੰ ਇਸ ਗੋਲ ਕੀਪਰ ਦੀ ਜਿਹੜੀ ਕਿਟ ਆ ਅਰਸ਼ਦੀਪ ਕੈਨੇਡਾ ਮੇਸਟਾਦ ਹੋਏ ਗਏ ਨੇ ਜੀ ਕਰਨ ਵੀਰ ਸਿੰਘ ਸੰਧੂ ਜੋ ਕਿ ਕੈਨੇਡਾ ਹੈਗਾ ਤੇ ਜਗਰੂਪ ਸਿੰਘ ਮਿੱਠੂ ਮੁੰਡਾ ਨਿਊਜ਼ੀਲੈਂਡ ਹੈਗਾ ਉਹਨਾਂ ਵੱਲੋਂ ਸਾਨੂੰ ਜਗਰਾਤ ਸਿੰਘ ਦੇ ਜਿੱਤਣ ਦੀ ਖੇਡ ਦੇ ਵਿੱਚ ਏਸ਼ੀਅਨ ਚੈਂਪੀਅਨ ਟਰਾਫੀ ਜਿੱਤਣ ਦੀ ਖੇਡ ਵਿੱਚ ਸਮਾਨ ਪ੍ਰੋਵਾਈਡ ਕੀਤਾ ਗਿਆ ਜੋ ਕਿ ਅੱਜ ਅਸੀਂ ਬੱਚਿਆਂ ਦੇ ਵਿੱਚ ਦਿੱਤਾ ਹੋਇਆ ਜਗਰਾਤ ਸਿੰਘ ਦੇ ਸ਼ੋਭਾ ਸਾਦੇ ਨਾਲ ਬੱਚਿਆਂ ਨੂੰ ਆਪਾਂ ਸੌਂਪ ਦਿੱਤਾ ਹੋਇਆ ਜੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ